ਸ਼੍ਰੀ ਵਾਹਿਗੁਰੂ ਜੀ ਗੁਰੂ ਗਰੀਬ ਨਵਾਜ਼। ਵਾਹ ਪ੍ਰਗਟਿਓ ਮਰਦ ਅਗੰਮੜਾ। ਪ੍ਰਗਟਿਓ ਵਰਿਆ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ। ਆਪੇ ਗੁਰ ਚੇਲਾ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ਼।
ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ। ਹੋ ਧੰਨ ਦਸਮੇਸ਼ ਕਹਿਣ, ਧੰਨ ਦਸਮੇਸ਼ ਕਹਿਣ, ਲੱਗ ਪੈਂਦਾ ਰੋਮ ਰੋਮ।
ਓ ਧੰਨ ਦਸ਼ਮੇਸ਼ ਕਹਿਣਾ, ਧੰਨ ਦਸ਼ਮੇਸ਼ ਕਹਿਣਾ, ਲੱਗ ਪੈਂਦਾ ਰੋਮ ਰੋਮ।
ਓ ਧੰਨ ਦਸਮੇਸ਼ ਕਹਿਣ, ਧੰਨ ਦਸਮੇਸ਼ ਕਹਿਣ, ਲੱਗ ਪੈਂਦਾ ਰੋਮ ਰੋਮ।
ਓ ਧੰਨ ਦਸ਼ਮੇਸ਼ ਕਹਿਣਾ, ਧੰਨ ਦਸ਼ਮੇਸ਼ ਕਹਿਣਾ, ਲੱਗ ਪੈਂਦਾ ਰੋਮ ਰੋਮ।
ਓ ਅੱਖਾਂ ਸਾਹਮਣੇ ਆਉਂਦਾ ਜਦੋਂ ਸੀਨ
ਮਾਛੀ ਵਾਲੇ ਦਾ, ਅੱਖਾਂ ਸਾਹਮਣੇ ਆਉਂਦਾ ਜਦੋਂ ਸੀਣ ਮਾਛੀ ਵਾਲੇ ਦਾ।
ਓ ਪਾਣੇ ਵਿੱਚ ਮੌਜ ਨਾਲ ਕੰਡਿਆਂ ਦੀ ਛੇਜ ਉੱਤੇ।
ਓ ਭਾਣੇ ਵਿੱਚ ਮੌਜ ਨਾਲ, ਭਾਣੇ ਵਿੱਚ ਮੌਜ ਨਾਲ, ਕੰਡਿਆਂ ਦੀ ਛੇਜ ਉੱਤੇ।
ਉਹ ਸੁੱਤਾ ਹੋਇਆ ਪਹਿਲਵਾਨ ਜੰਗ ਦੇ ਅਖਾੜੇ ਦਾ, ਸੁੱਤਾ ਹੋਇਆ ਪਹਿਲਵਾਨ ਜੰਗ ਦੇ ਅਖਾੜੇ ਦਾ।
ਓ ਸ਼ਾਹੀ ਵੀ ਨਿਰਾਲੀ ਤੇ, ਸ਼ਾਹੀ ਵੀ ਨਿਰਾਲੀ ਤੇ, ਫਕੀਰੀ ਵੀ ਨਿਰਾਲੀ ਉਹਦੀ।
ਓ ਸ਼ਾਹੀ ਵੀ ਨਿਰਾਲੀ ਤੇ, ਸ਼ਾਹੀ ਵੀ ਨਿਰਾਲੀ ਤੇ, ਫਕੀਰੀ ਵੀ ਨਿਰਾਲੀ ਉਹਦੀ।
ਓ ਸ਼ਾਹੀ ਵੀ ਨਿਰਾਲੀ ਤੇ, ਫਕੀਰੀ ਵੀ ਨਿਰਾਲੀ ਉਹਦੀ। ਉਹ ਦਸਵੇਂ ਪਿਤਾ ਦੀ ਉਹ ਜੱਗ ਤੋਂ ਚਾਲ ਵੱਖਰੀ, ਤੇਰਾ ਕੇ ਦਵਾ ਉਹਦੇ ਜੈਕਾਰਿਆਂ ਤੇ। ਉਹ ਸ਼ੇਜਾਂ ਮਖਮਲੀ ਸ਼ਰਮ ਵਿੱਚ ਡੁੱਬ ਮੋਈਆਂ, ਤੇ ਮਾਹੀ ਸੌਂ ਗਿਆ ਕੰਡੇ ਖਿਲਾਰਿਆਂ ਤੇ। ਉਹਦੇ ਨੈਣਾਂ ਚੋਂ, ਉਹਦੇ ਨੈਣਾਂ ਚੋਂ ਪਿਆਰ ਦਾ ਹੜ੍ਹ ਵਗਦਾ, ਤੇ ਦਿਲਬਰ ਲੁੱਟਿਆ ਗਿਆ ਇਸ਼ਾਰਿਆਂ ਤੇ।
ਉਹ ਸ਼ਾਹੀ ਵੀ ਨਿਰਾਲੀ ਤੇ, ਸ਼ਾਹੀ ਵੀ ਨਿਰਾਲੀ ਤੇ, ਫਕੀਰੀ ਵੀ ਨਿਰਾਲੀ ਉਹਦੀ।
ਉਹ ਜਰਾ ਨਾ ਫਿਕਰ ਉਹਨੂੰ ਘਰ ਦੇ ਉਜਾੜੇ ਦਾ, ਜਰਾ ਨਾ ਫਿਕਰ ਉਹਨੂੰ ਘਰ ਦੇ ਉਜਾੜੇ ਦਾ।
ਓ ਜਾਬਰਾਂ ਦੇ ਪੰਜੇ ਵਿੱਚੋਂ, ਜਾਬਰਾਂ ਦੇ ਪੰਜੇ ਵਿੱਚੋਂ ਜਾਬਰ ਛਡਾਉਣ ਵਾਲਾ।
ਉਹ ਜਾਬਰਾਂ ਦੇ ਪੰਜੇ ਵਿੱਚੋਂ, ਜਾਬਰਾਂ ਦੇ ਪੰਜੇ ਵਿੱਚੋਂ ਸਬਰ ਛਡਾਉਣ ਵਾਲਾ।
ਉਹ ਕੌਮ ਲਾਹ ਕੀਓ ਗਰੀਬ ਅਤੇ ਮਾੜੇ ਦਾ, ਕੌਮ ਲਾਹ
ਗਰੀਬ ਅਤੇ ਮਾੜੇ ਦਾ ਕੌਮਲਾ ਹਮੈਤਿਓ, ਗਰੀਬ ਅਤੇ ਮਾੜੇ ਦਾ,
ਗਰੀਬ ਅਤੇ ਮਾੜੇ ਦਾ।
ਹਾਂ ਮਾੜੇ ਦਾ।
ਪਰਮ ਪੂਜੈ ਉਪਾਰ ਵਾਲੀਏ ਕੁਲ ਆਲਮ ਸਾਹਿਬ ਸਹਾਬਾ ਹਜ਼ੂਰ ਅਨਵਰ ਸਰਵਰ ਕਾਇਨਾਤ ਕਲਯੁਗ ਕੇ ਜਹਾਜ਼ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠ ਕੇ ਸਿੱਖ ਸੰਗਤਾਂ ਆਪਣੇ ਜੀਵਨ ਦੀ ਇਸ ਅਣਮੁੱਲੀ ਘੜੀ ਨੂੰ ਸਫਲਾ ਬਣਾ ਰਹੇ ਹੋ। ਬੜੇ ਹੀ ਵੱਡੇ ਭਾਗ ਨੇ ਆਪ ਸਭ ਸੰਗਤਾਂ ਦੇ, ਜੋ ਕਿ ਆਪਣੇ ਰੁਝੇਵਿਆਂ ਭਰੇ ਜੀਵਨ ਵਿੱਚੋਂ ਥੋੜ੍ਹੇ ਚੋਂ ਥੋੜ੍ਹਾ ਸਮਾਂ ਕੱਢ ਕੇ ਸਤ ਸੰਗਤ ਦੇ ਰੂਪ ਵਿੱਚ ਬੈਠ ਕੇ ਆਪਣੇ ਜੀਵਨ ਨੂੰ ਸਫਲ ਬਣਾ ਰਹੇ। ਆਓ ਸਭ ਤੋਂ ਪਹਿਲਾਂ ਗੁਰੂ ਚਰਨਾਂ ਵਿੱਚ ਲਵਾਈਏ ਹਾਜ਼ਰੀ। ਪਿੰਡ ਮਿੱਡੇ ਵਾਲੇ ਦੇ ਢਾਡੀ ਜਥੇ ਨਾਲ ਮਿਲ ਕੇ ਦੋਨੋਂ ਹੱਥ ਜੋੜ ਕੇ ਸੀਸ ਝੁਕਾ ਕੇ ਗੱਜ ਵੱਜ ਕੇ ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਣ ਵੇਲੇ ਹਰ ਬੰਦਾ ਪੁੱਛਦਾ ਹੈ, ਤੇਰਾ ਸੱਜਣਾ ਆਰ ਪਰਵਾਰ ਕਿਤਨਾ, ਕਿਤਨਾ ਨਗਦ ਨਾਵਾ, ਕਿਤਨਾ ਭੋਏ ਭਾਂਡਾ, ਆਉਣ ਜਾਣ ਦਾ ਚੱਲੇ ਵਿਹਾਰ ਕਿਤਨਾ, ਕਿਤਨੇ ਪੁੱਤਰ ਧੀਆਂ, ਕਿਤਨੇ ਮੱਝੀ ਗਾਈ, ਤੇਰਾ ਸ਼ਹਿਰ 'ਚ ਚੱਲੇ ਵਪਾਰ ਕਿਤਨਾ। ਪਰ ਇਹ ਨਹੀਂ ਪੁੱਛਦਾ ਕੋਈ ਵੀ ਯਾਰ ਪੰਛੀ, ਤੇਰਾ ਗੁਰੂ ਦੇ ਨਾਲ ਪਿਆਰ ਕਿਤਨਾ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਪਿੰਡ ਮਿੱਡੇ ਵਾਲੇ ਦੇ ਢਾਡੀ ਜੱਥੇ ਵੱਲੋਂ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਜਿਨ੍ਹਾਂ ਵਰਗਾ ਇਸ ਦੁਨੀਆ ਤੇ ਨਾ ਹੀ ਕੋਈ ਹੋਇਆ ਤੇ ਨਾ ਹੀ ਕੋਈ ਹੋ ਸਕਦਾ, ਉਹਨਾਂ ਦੀ ਰੀਸ ਕੋਈ ਨਹੀਂ ਕਰ ਸਕਦਾ। ਉਹਨਾਂ ਦੀ ਤਾਰੀਫ ਵਿੱਚ ਅੱਲਾ ਯਾਰ ਖਾਂ ਜੋਗੀ ਜੀ ਲਿਖਦੇ ਨੇ, ਕਹਿੰਦੇ ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਦੋ ਸੌ ਤੋਂ ਵੱਧ ਰਚਨਾਵਾਂ ਉਹਨਾਂ ਨੇ ਕਲਗੀਧਰ ਪਿਤਾ ਮਹਾਰਾਜ ਅਤੇ ਉਹਨਾਂ ਦੇ ਪਰਿਵਾਰ ਦੀ ਤਾਰੀਫ ਵਿੱਚ ਲਿਖੀਆਂ ਨੇ। ਪਰ ਆਖਰ ਵਿੱਚ ਉਹ ਇਹ ਗੱਲ ਕਹਿੰਦੇ ਨੇ ਕਿ ਪਾਤਸ਼ਾਹ, ਮੈਂ ਜੋ ਵੀ ਤੁਹਾਡੇ ਬਾਰੇ ਲਿਖਿਆ ਹੈ ਇਹ ਅਜੇ ਵੀ ਬਹੁਤ ਥੋੜ੍ਹਾ ਹੈ। ਮੇਰੀ ਕਲਮ ਵਿੱਚ ਇਤਨੀ ਸ਼ਕਤੀ ਨਹੀਂ, ਮੇਰੇ ਪਾਸ ਕੋਈ ਇਤਨੇ ਸ਼ਬਦ ਨਹੀਂ ਕਿ ਮੈਂ ਤੁਹਾਡੀ ਤਾਰੀਫ ਕਰ ਸਕਾਂ। ਇਹ ਜੋ ਕੁਝ ਮੈਂ ਲਿਖ ਲਿਖਿਆ ਹੈ ਇਹ ਸਭ ਕੁਝ ਬਹੁਤ ਥੋੜ੍ਹਾ ਹੈ। ਤੁਹਾਡੀ ਉਪਮਾ, ਤੁਹਾਡੀ ਵਡਿਆਈ ਇਸ ਤੋਂ ਕਿਤੇ ਵੱਧ ਹੈ। ਉਸ ਕਲਗੀਧਰ ਪਿਤਾ ਮਹਾਰਾਜ ਜਿਨ੍ਹਾਂ ਨੇ ਸਿੱਖ ਕੌਮ ਦੀ ਖਾਤਰ ਆਪਣਾ ਸਰਬੰਸ ਵਾਰਿਆ, ਕੇਵਲ ਤੇ ਕੇਵਲ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਜਾਣ ਵਾਸਤੇ। ਆਓ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ, ਆਗਮਨ ਪੁਰਬ ਨੂੰ ਆਪ ਸਿੱਖ ਸੰਗਤਾਂ ਬੜੇ ਪ੍ਰੇਮ ਸਤਿਕਾਰ ਦੇ ਨਾਲ ਮਨਾ ਰਹੀਆਂ। ਪਿੰਡ ਮਿੱਡੇ ਵਾਲੇ ਦੇ ਢਾਡੀ ਜੱਥੇ ਵੱਲੋਂ ਸਭ ਤੋਂ ਪਹਿਲਾਂ ਸਿੱਖ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਜੋ ਕਿ ਆਪ ਸਿੱਖ ਸੰਗਤਾਂ ਕਲਗੀਧਰ ਪਿਤਾ ਮਹਾਰਾਜ ਉਹਨਾਂ ਦੇ ਆਗਮਨ ਪੁਰਬ ਨੂੰ ਮਨਾ ਰਹੇ। ਕਬੀਰ ਜੀ ਨੇ ਲਿਖਿਆ ਹੈ ਕਿ ਏਕ ਘੜੀ ਆਧੀ ਘੜੀ ਆਧੀ ਹੁੰਦੇ ਆਦ, ਭਗਤਨ ਸੇਤੀ ਗੋਸਟੇ ਜੋ ਕੀਨੇ ਸੋ ਲਾਭ। ਜਿਹੜੀ ਘੜੀ ਆਪਾਂ ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਨ ਵਿੱਚ, ਗੁਰਬਾਣੀ ਨੂੰ ਸੁਣਨ ਵਿੱਚ, ਸਤ ਸੰਗਤ ਦੇ ਰੂਪ ਵਿੱਚ ਬੈਠ ਕੇ ਬਤੀਤ ਕਰਦੇ ਆਂ, ਉਸ ਘੜੀ ਦਾ ਆਪਾਂ ਨੂੰ ਲਾਹਾ ਪ੍ਰਾਪਤ ਹੁੰਦਾ। ਉਹ ਘੜੀ ਸੱਚਖੰਡ ਵਿੱਚ ਪ੍ਰਵਾਨ ਹੁੰਦੀ ਹੈ। ਆਪ ਸਿੱਖ ਸੰਗਤਾਂ ਸਰਦੀ ਦਾ ਟਾਈਮ ਆ, ਫਿਰ ਵੀ ਗੁਰੂ ਦਰਬਾਰ ਵਿੱਚ ਪਹੁੰਚ ਕੇ ਹਾਜ਼ਰੀਆਂ ਭਰ ਰਹੇ ਹੋ, ਬੜੇ ਵੱਡੇ ਭਾਗ ਨੇ ਆਪ ਸਭ ਸੰਗਤਾਂ ਦੇ, ਜੋ ਕਿ ਅੱਜ ਆਪਾਂ ਨੂੰ ਇੱਕ ਕੀਮਤੀ ਸਮਾਂ ਪ੍ਰਾਪਤ ਹੋਇਆ। ਸੋ ਆਓ ਜਿਤਨਾ ਸਮਾਂ ਵੀ ਆਪਾਂ ਸਿੱਖ ਸੰਗਤਾਂ ਨੇ ਸਤ ਸੰਗਤ ਦੇ ਰੂਪ ਵਿੱਚ ਬੈਠਣਾ ਹੈ, ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਆਪਣਾ ਜਿੱਥੇ ਸਰੀਰਕ ਤੌਰ ਤੇ ਆਪਾਂ ਸੰਗਤ ਵਿੱਚ ਬੈਠੇ ਦਿਸ ਰਹੇ ਹਾਂ, ਉੱਥੇ ਆਪਣਾ ਮਨ ਵੀ ਸਤ ਸੰਗਤ ਵਿੱਚ ਹੋਣਾ ਚਾਹੀਦਾ, ਕਿਉਂਕਿ ਜੋ ਸਟੇਜ ਉੱਪਰ ਬੁਲਾਰਾ ਬੋਲ ਰਿਹਾ, ਉਹ ਜੋ ਆਪਾਂ ਨੂੰ ਇਤਿਹਾਸ ਦੀ ਗੱਲ ਸੁਣਾ ਰਿਹਾ, ਉਹ ਆਪਾਂ ਸਰੀਰਕ ਤੌਰ ਤੇ ਜਿੱਥੇ ਬੈਠ ਕੇ ਸੁਣ ਰਹੇ, ਮਨ ਦੇ ਤੌਰ ਤੇ ਵੀ ਆਪਾਂ ਉਹ ਗੱਲ ਸੁਣਨੀ ਹੈ। ਕਿਉਂਕਿ ਅਕਸਰ ਐਸਾ ਹੁੰਦਾ ਹੈ ਕਿ ਸੰਗਤ ਇਕੱਠ ਬਹੁਤ ਹੁੰਦਾ ਹੈ, ਲੇਕਿਨ ਸੰਗਤ ਵਿੱਚ ਕੋਈ ਵਿਰਲਾ ਹੁੰਦਾ ਜਿਸ ਦਾ ਮਨ ਗੁਰੂ ਚਰਨਾਂ ਵਿੱਚ ਟਿਕਿਆ ਹੁੰਦਾ। ਇਸ ਕਰਕੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਜਿਤਨਾ ਸਮਾਂ ਆਪਾਂ ਹਾਜ਼ਰੀ ਭਰਨੀ ਹੈ, ਆਪਾਂ ਆਪਣੇ ਮਨ ਦੇ ਤੌਰ ਤੇ ਵੀ ਸਤ ਸੰਗਤ ਵਿੱਚ ਹੋਈਏ। ਸੋ ਆਓ ਕਲਗੀਧਰ ਪਿਤਾ ਮਹਾਰਾਜ ਜਿਨ੍ਹਾਂ ਵਰਗਾ ਇਸ ਦੁਨੀਆ ਤੇ ਨਾ ਹੀ ਕੋਈ ਹੋਇਆ ਤੇ ਨਾ ਹੀ ਕੋਈ ਹੋ ਸਕਦਾ। ਜਿਸ ਵੇਲੇ ਔਰੰਗਜ਼ੇਬ ਬਾਦਸ਼ਾਹ ਹਿੰਦੂ ਧਰਮ ਦਾ ਵੈਰੀ ਬਣਿਆ ਹੋਇਆ ਸੀ, ਉਸ ਵੇਲੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਨੂੰ ਹਿੰਦੂ ਧਰਮ ਬਚਾਉਣ ਦੀ ਖਾਤਰ ਬਲੀਦਾਨ ਦੇਣ ਵਾਸਤੇ ਤੋਰਿਆ। ਸਮੇਂ-ਸਮੇਂ ਜਦੋਂ ਵੀ ਇਸ ਸਿੱਖ ਕੌਮ ਤੇ ਕੋਈ ਵਿਪਤਾ ਪਈ ਹੈ, ਉਹਨਾਂ ਨੇ ਆਪਣੇ ਛੋਟੇ ਵੱਡੇ ਸਾਹਿਬਜ਼ਾਦੇ ਇਸ ਸਿੱਖ ਕੌਮ ਤੋਂ ਕੁਰਬਾਨ ਕੀਤੇ, ਆਪਣਾ ਸਰਬੰਸ ਇਸ ਸਿੱਖ ਕੌਮ ਤੋਂ ਕੁਰਬਾਨ ਕੀਤਾ। ਸੋ ਆਓ ਕਲਗੀਧਰ ਪਿਤਾ ਮਹਾਰਾਜ ਉਹਨਾਂ ਦੇ ਜੀਵਨ ਵਿੱਚੋਂ ਕੁਝ ਇਤਿਹਾਸ ਦੀਆਂ ਲੜੀਆਂ ਇਸ ਸਿੱਖ ਸੰਗਤਾਂ ਦੇ ਸਾਹਮਣੇ ਆਪਾਂ ਪੇਸ਼ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਸ ਵੇਲੇ ਇਸ ਧਰਤੀ ਉੱਪਰ ਪਾਪ, ਅਤਿਆਚਾਰ, ਜ਼ੁਲਮ ਹੱਦੋਂ ਜ਼ਿਆਦਾ ਵੱਧ ਜਾਵੇ, ਉਸ ਵੇਲੇ ਅਕਾਲ ਪੁਰਖ ਵਾਹਿਗੁਰੂ ਨੂੰ, ਖੁਦਾ ਨੂੰ, ਗੋਡ ਨੂੰ ਇਨਸਾਨ ਦਾ ਚੋਲਾ ਪਹਿਨ ਕੇ ਇਸ ਧਰਤੀ ਉੱਪਰ ਆਉਣਾ ਪੈਂਦਾ ਹੈ। ਸਮੇਂ-ਸਮੇਂ ਜਦੋਂ ਵੀ ਕੋਈ ਇਨਸਾਨ ਆਪਣੇ ਮੂਲ ਤੋਂ ਟੁੱਟ ਕੇ ਸ਼ੈਤਾਨ ਵੱਲ ਜੁੜਿਆ, ਜ਼ੁਲਮ ਕਰਨ ਵੱਲ ਜੁੜਿਆ, ਉਸ ਨੂੰ ਸਮਝਾਉਣ ਵਾਸਤੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਅਵਤਾਰਾ ਇਸ ਧਰਤੀ ਉੱਪਰ ਹੋਇਆ। ਹੁਣ ਜਦੋਂ ਰਾਵਣ ਜੋ ਕਿ ਆਪਣੇ ਕਰਮ ਕਰਨ ਕਾਰਨ ਜੋ ਭ੍ਰਿਸ਼ਟ ਹੋਇਆ ਪਿਆ ਸੀ, ਹੰਕਾਰ ਵਿੱਚ ਆਇਆ ਹੋਇਆ ਸੀ, ਉਹ ਮੰਨਦਾ ਸੀ ਕਿ ਮੇਰੇ ਤੋਂ ਬਲਵਾਨ ਇਸ ਧਰਤੀ ਉੱਪਰ ਕੋਈ ਨਹੀਂ, ਮੇਰੇ ਤੋਂ ਭਗਤੀ ਵਾਲਾ, ਮੇਰੇ ਤੋਂ ਸ਼ਕਤੀ ਵਾਲਾ ਇਸ ਧਰਤੀ ਉੱਪਰ ਕੋਈ ਨਹੀਂ। ਉਹ ਫਿਰ ਹੰਕਾਰ ਵਿੱਚ ਆਇਆ ਹੋਇਆ ਆਮ ਜਨਤਾ ਨੂੰ ਆਪਣਾ ਗੁਲਾਮ ਬਣਾਉਣਾ ਸ਼ੁਰੂ ਕਰ ਦਿੱਤਾ। ਫਿਰ ਉਸ ਨੂੰ ਸਮਝਾਉਣ ਵਾਸਤੇ, ਰਾਵਣ ਨੂੰ ਸਮਝਾਉਣ ਵਾਸਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਅਵਤਾਰ ਧਾਰਿਆ। ਹੁਣ ਉਸ ਨੂੰ ਸਮਝਾਉਣ ਵਾਸਤੇ ਭਗਵਾਨ ਨੇ ਇਨਸਾਨ ਦਾ ਚੋਲਾ ਪਹਿਨ ਕੇ ਇਸ ਧਰਤੀ ਉੱਪਰ ਆਏ ਨੇ। ਫਿਰ ਸਮੇਂ-ਸਮੇਂ ਜਦੋਂ ਬਾਬਰ ਜੋ ਕਿ ਜ਼ੁਲਮ ਕਰ ਰਿਹਾ ਸੀ, ਉਸ ਨੂੰ ਸਮਝਾਉਣ ਵਾਸਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਧਰਤੀ ਉੱਪਰ ਆਏ, ਉਸ ਨੂੰ ਸੱਚ ਦਾ ਉਪਦੇਸ਼ ਦੇਣ ਵਾਸਤੇ। ਫਿਰ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਨੌ ਸਰੂਪ ਇਸ ਧਰਤੀ ਉੱਪਰ ਆਏ। ਹੁਣ ਧਰਤੀ ਉੱਪਰ ਪਾਪ ਅਤਿਆਚਾਰ ਇੰਨਾ ਵੱਧ ਚੁੱਕਾ ਹੈ ਕਿ ਜਿੱਥੇ ਪਹਿਲੇ ਗੁਰੂ ਸਾਹਿਬਾਨ ਭਗਤੀ ਨਾਲ ਸ਼ਾਂਤੀ ਪੂਰਵਕ ਰਹਿ ਕੇ ਉਸ ਜ਼ੁਲਮ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ, ਫਿਰ ਧਰਤੀ ਨੇ ਉਹ ਹਾਲ ਤੱਕਿਆ ਕਿ ਹੁਣ ਇਸ ਨੂੰ ਸਮਝਾਉਣ ਵਾਸਤੇ, ਜ਼ਾਲਮਾਂ ਨੂੰ ਸਮਝਾਉਣ ਵਾਸਤੇ ਜਿੱਥੇ ਭਗਤੀ ਵਾਲੀ ਆਤਮਾ ਇਸ ਧਰਤੀ ਉੱਪਰ ਆਈ ਹੈ, ਉੱਥੇ ਸ਼ਕਤੀ ਵਾਲੀ ਆਤਮਾ ਵੀ ਚਾਹੀਦੀ ਜੋ ਇਹਨਾਂ ਨੂੰ ਹੁਣ ਜਿਹੋ ਜਿਹੀ ਭਾਵਨਾ ਲੈ ਕੇ ਅੱਜ ਵੀ ਗੁਰੂ ਨਾਨਕ ਦੇ ਦਰਬਾਰ ਤੇ ਕੋਈ ਇਨਸਾਨ ਆਉਂਦਾ, ਉਸ ਦੀ ਉਹੋ ਜਿਹੀ ਮਨੋਕਾਮਨਾ ਭਾਵਨਾ ਸੰਪੂਰਨ ਹੁੰਦੀ ਹੈ। ਜੇ ਕੋਈ ਹਿੱਕੜਬਾਜ਼ੀ ਦੇ ਨਾਲ ਆਉਂਦਾ ਤੇ ਉਸ ਨੂੰ ਇੱਕੀ ਦੀ ਇਕੱਤੀ ਪਾਈ ਜਾਂਦੀ ਹੈ। ਹੁਣ ਆਮ ਜਨਤਾ ਜੋ ਉਸ ਸਮੇਂ ਦੀ ਜਨਤਾ ਸੀ, ਜੋ ਜ਼ੁਲਮਾਂ ਤੋਂ ਤੰਗ ਆਈ ਹੋਈ ਸੀ, ਉਹ ਪੁਕਾਰਾ ਕਰਨ ਲੱਗੀ ਕਿ ਸਾਡੇ ਉੱਪਰ ਬੜਾ ਜ਼ੁਲਮ ਹੋ ਰਿਹਾ, ਅਤਿਆਚਾਰ ਹੋ ਰਿਹਾ, ਸਾਡੇ ਕੋਲ ਇਹ ਜ਼ੁਲਮ ਹੁਣ ਬਰਦਾਸ਼ਤ ਨਹੀਂ ਹੋ ਰਿਹਾ। ਕੋਈ ਪੀਰ ਔਲੀਆ ਪਰ ਕੋਈ ਭਗਤੀ ਸ਼ਕਤੀ ਵਾਲੀ ਆਤਮਾ ਭੇਜੋ ਜੋ ਇਹਨਾਂ ਜ਼ਾਲਮਾਂ ਨੂੰ ਸੱਚ ਦਾ ਰਸਤਾ ਦਿਖਾ ਸਕੇ, ਸਿੱਧੇ ਰਸਤੇ ਪਾ ਸਕੇ। ਫਿਰ ਧਰਤੀ ਨੇ ਆਪਣੇ ਉੱਪਰ ਵਾਧੇ ਹੋਏ ਪਾਪ ਨੂੰ ਤੱਕਿਆ, ਅਕਿਰਤ ਕਰਨ ਲੋਕਾਂ ਨੂੰ ਤੱਕਿਆ। ਫਿਰ ਉਹ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਪਹੁੰਚੀ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਕੇ ਅਰਦਾਸ ਕਰਨ ਲੱਗੀ। ਫਿਰ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਗਟ ਹੋਏ, ਕਹਿਣ ਲੱਗੇ, ਧਰਤੀ ਕਿਸ ਚੀਜ਼ ਦਾ ਤੈਨੂੰ ਭਾਰ ਹੈ, ਕੀ ਦੁੱਖ ਹੈ? ਤੇਰੇ ਉੱਪਰ ਕੋਈ ਜੋ ਬਨਸਪਤੀ ਹੈ, ਪੇੜ ਪੌਦੇ ਨੇ ਜੋ ਭਾਰੀ, ਇਹਨਾਂ ਦਾ ਭਾਰ ਲੱਗ ਰਿਹਾ। ਕਹਿਣ ਲੱਗੀ, ਨਹੀਂ ਅਕਾਲ ਪੁਰਖ ਵਾਹਿਗੁਰੂ, ਮੇਰੇ ਉੱਪਰ ਇਹ ਜੋ ਬਨਸਪਤੀ ਹੈ ਮੈਨੂੰ ਇਹਨਾਂ ਦਾ ਭਾਰ ਨਹੀਂ ਲੱਗ ਰਿਹਾ, ਇਹਨਾਂ ਤੋਂ ਜ਼ਿਆਦਾ ਭਾਰੀ ਨੇ ਜੋ ਉਹ ਕਿਰਤ ਕਰਨ ਲੋਕ ਨੇ, ਜੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਰਸਤਾ ਛੱਡ ਕੇ ਕੇਵਲ ਤੇ ਕੇਵਲ ਆਮ ਜਨਤਾ ਨੂੰ ਸਤਾਉਣ ਵਿੱਚ ਲੱਗੇ ਹੋਏ ਨੇ, ਜੋ ਜ਼ੁਲਮ ਕਰ ਰਹੇ ਨੇ, ਮੈਨੂੰ ਉਹਨਾਂ ਦਾ ਭਾਰ ਜ਼ਿਆਦਾ ਲੱਗ ਰਿਹਾ। ਉਹਨਾਂ ਇਨਸਾਨਾਂ ਨੂੰ ਸਮਝਾਉਣ ਵਾਸਤੇ, ਸੱਚ ਦਾ ਰਸਤਾ ਦਿਖਾਉਣ ਵਾਸਤੇ ਕੋਈ ਭਗਤੀ ਸ਼ਕਤੀ ਵਾਲੀ ਆਤਮਾ ਨੂੰ ਮੇਰੇ ਉੱਪਰ ਭੇਜੋ ਜੋ ਇਸ ਜ਼ੁਲਮ ਨੂੰ ਰੋਕ ਸਕੇ। ਹੁਣ ਧਰਤੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਕੇ ਜਿਸ ਤਰ੍ਹਾਂ ਆਪਣੇ ਉੱਪਰ ਹੋ ਰਹੇ ਜ਼ੁਲਮ ਬਾਰੇ ਦੱਸ ਰਹੀ ਹੈ ਕਿ ਕੋਈ ਇਹਨਾਂ ਨੂੰ ਰੋਕਣ ਵਾਸਤੇ ਕੋਈ ਬੜੀ ਬਲੀ ਸੂਰਮਾ, ਕੋਈ ਭਗਤੀ ਸ਼ਕਤੀ ਆਤ ਵਾਲੀ ਆਤਮਾ ਇਸ ਧਰਤੀ ਉੱਪਰ ਭੇਜੋ। ਆਓ ਉਸ ਵੇਲੇ ਦੇ ਸੀਨ ਨੂੰ ਢਾਡੀ ਜਥੇ ਪਾਸੋਂ ਇਉਂ ਸਰਵਣ ਕਰੋ ਜੀ।
ਉਹ ਦਰਗਾਹ ਦੇ ਵਿੱਚ ਜਾ ਕੇ ਧਰਤੀ ਸੀ ਰੋਈ, ਦਰਗਾਹ ਦੇ ਵਿੱਚ ਜਾ ਕੇ ਧਰਤੀ ਸੀ ਰੋਈ, ਮੇਰੀ ਸੁਣ ਤੂੰ ਕੂਕ ਪੁਕਾਰ,
ਦੁਨੀਆ ਤਾਂ ਬਚਦੀ,
ਭੇਜ ਦੇ ਗੁਰ ਪੀਰ ਅਵਤਾਰ,
ਦੁਨੀਆ ਤਾਂ ਬਚਦੀ,
ਦਾਤਾ ਭੇਜ ਦੇ ਗੁਰ ਪੀਰ ਅਵਤਾਰ।
ਦੁਨੀਆ ਤਾਂ ਬਚਦੀ।
ਉਹ ਬੈਠੇ ਕੂੜ ਦੀ ਦੁਕਾਨਾਂ ਕਈ ਖੋਲ ਕੇ,
ਬੈਠੇ ਕੂੜ ਦੀ ਦੁਕਾਨਾਂ ਕਈ ਖੋਲ ਕੇ,
ਉਹ ਜਿੰਦੇ ਮਾੜਿਆਂ ਦੀ ਮਿੱਟੀ ਵਿੱਚ ਰੋਲ ਕੇ, ਹੋ ਮਾੜਿਆਂ ਦੀ ਮਿੱਟੀ ਵਿੱਚ ਰੋਲ ਕੇ,
ਜਿੰਦ ਮਾੜਿਆਂ ਦੀ ਮਿੱਟੀ ਵਿੱਚ ਰੋਲ ਕੇ।
ਭਾਰੇ ਪੁੰਨ ਕਿਰਤ ਖਾਣ ਲੱਗਦੇ ਨੇ ਬਾਬਾ ਮੈਨੂੰ, ਭਾਰੇ ਪੁੰਨ ਕਿਰਤ ਖਾਣ ਲੱਗਦੇ ਨੇ ਬਾਬਾ ਮੈਨੂੰ, ਹੋਰ ਕਿਸੇ ਚੀਜ਼ ਦਾ ਨੀ ਭਾਰ।
ਦੁਨੀਆ ਤਾਂ ਬਚਦੀ,
ਭੇਜ ਦੇ ਕੁਰੱਪੀ ਅਵਤਾਰ,
ਦੁਨੀਆ ਤਾਂ ਬਚਦੀ,
ਦਾਤਾ ਭੇਜ ਦੇ ਕੁਰੱਪੀ ਅਵਤਾਰ, ਦੁਨੀਆ।
ਦੁਨੀਆ ਤਾਂ ਬਚਦੀ।